ਸਭ ਕੁਛ ਪਰਮਾਤਮਾ ਦੇ ਵੱਸ ਹੈ। ਅਕਾਲ ਪੁਰਖ ਦਾ ਭਾਣਾ ਵਰਤਦਾ ਹੈ। ਜੇ ਅਗਰ ਸੋਝੀ ਆ ਜੇ, ਫਿਰ ਸਾਡੇ ਅੰਦਰੋਂ ਹਉਮੈ ਦੀ ਭਾਵਨਾ ਹਮੇਸ਼ਾ ਹਮੇਸ਼ਾ ਸਭ ਦੀ ਕਮਾਈ ਕਰਕੇ ਗੁਰ ਕਿਰਪਾ ਸਦਕਾ ਮਿਟ ਜਾਵੇਗੀ ਜੀ। ਬਚਨ ਮਹਾਰਾਜ ਜੀਆਂ ਦੇ, ਸਭ ਕਹਿ ਤੇਰੇ ਵਸ ਹੈ, ਤੂੰ ਸੱਚਾ ਸ਼ਾਹ, ਭਗਤ ਰਤੇ ਰੰਗ ਏਕ ਕੈ, ਪੂਰਾ ਵਿਸਾਹ। ਅੰਮ੍ਰਿਤ ਭੋਜਨ ਨਾਮ ਹਰ, ਰਜ ਰਜ ਜਨ ਖਾਹ। ਸਭ ਪਦਾਰਥ ਪਾਈਅਨ, ਸਿਮਰਨ ਸਚ ਲਾਹ। ਸੰਤ ਪਿਆਰੇ ਪਾਰ ਬ੍ਰਹਮ, ਨਾਨਕ ਹਰ ਗਮ ਅਗਾਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਲੇ ਬਣੀਏ, ਸੱਚੇ ਸ਼ਾਹ ਦੀ ਵਡਿਆਈ ਕਰੀਏ ਪ੍ਰਮਾਤਮਾ ਦੀ। ਆਪ ਪਰਮਾਤਮਾ ਕਿਰਪਾ ਕਰਕੇ ਜੀਵਨ ਤੁਹਾਡਾ ਸੁਖੀ, ਆਨੰਦਮਈ ਤੇ ਸਹਿਜ ਵਾਲਾ ਬਣਾ ਦੇਣਗੇ ਜੀ।